ਰਾਗ ਧਨਾਸਰੀ।
ਰਾਗ ਧਨਾਸਰੀ।
ਮਹੱਲਾ ਪਹਿਲਾ।
ਮਹੱਲਾ ਪਹਿਲਾ।
ਗਗਨ ਮੈਂ ਥਾਲ।
ਗਗਨ ਮੈਂ ਥਾਲ।
ਰਵ ਚੰਦ ਦੀਪਕ ਬਨੇ।
ਰਵ ਚੰਦ ਦੀਪਕ ਬਨੇ।
ਤਾਰਿਕਾ ਮੰਡਲ।
ਤਾਰਿਕਾ ਮੰਡਲ।
ਜਨਕ ਮੋਤੀ।
ਜਨਕ ਮੋਤੀ।
ਧੂਪ ਮਲ ਆਨ ਲੋ।
ਧੂਪ ਮਲ ਆਨ ਲੋ।
ਪਵਨ ਚਵਰੋ ਕਰੇ।
ਪਵਨ ਚਵਰੋ ਕਰੇ।
ਸਗਲ ਬਨਰਾਏ।
ਸਗਲ ਬਨਰਾਏ।
ਫੂਲੰਤ ਜੋਤੀ।
ਫੂਲੰਤ ਜੋਤੀ।
ਕੈਸੀ ਆਰਤੀ ਹੋਏ।
ਕੈਸੀ ਆਰਤੀ ਹੋਏ।
ਭਵ ਖੰਡਨਾ।
ਭਵ ਖੰਡਨਾ।
ਤੇਰੀ ਆਰਤੀ।
ਤੇਰੀ ਆਰਤੀ।
ਅਨਹਤਾ ਸ਼ਬਦ।
ਅਨਹਤਾ ਸ਼ਬਦ।
ਵਾਜੰਤ ਭੇਰੀ।
ਵਾਜੰਤ ਭੇਰੀ।
ਰਹਾਉ।
ਰਹਾਉ।
ਸਹਿਸ ਤਵ ਨੈਣ।
ਸਹਿਸ ਤਵ ਨੈਣ।
ਨਨ ਨੈਣ ਹੈ ਹੈ ਤੋਹੇ ਕਉ।
ਨਨ ਨੈਣ ਹੈ ਤੋਹੇ ਕੋ।
ਸਹਿਸ ਮੂਰਤ।
ਸਹਿਜ ਮੂਰਤ।
ਨਨਾ ਏਕ ਤੋਹੀ।
ਨਨਾ ਏਕ ਤੋਹੀ।
ਸਹਿਸ ਪਦ ਬਿਮਲ।
ਸਹਿਜ ਪਦ ਬਿਮਲ।
ਬਿਮਲ ਦਾ ਮਤਲਬ ਹੁੰਦਾ ਬਿਨਾ ਮੈਲ ਤੋਂ। ਇਹਨੂੰ ਬਿਮਲ ਪਾਠ ਵੀ ਪੜ੍ਹਦੇ ਆ, ਠੀਕ ਹੈ, ਪਰ ਬਿਮਲ ਮੈਂ ਤਾਂ ਕਿਹਾ ਬਿਨਾ ਮਲ ਤੋਂ, ਬਿਨਾ ਮੈਲ ਤੋਂ। ਹੇ ਮਹਾਰਾਜ, ਤੇਰੇ ਕੋਈ ਅੱਖ ਨਹੀਂ ਹੈ, ਜਦ ਤੂੰ ਸਾਰਿਆਂ ਵਿੱਚ ਬੈਠ ਜਾਂ ਬੈਠਾ ਹੋਇਆ ਦਿਖਦਾ, ਤੇਰੀਆਂ ਹਜ਼ਾਰਾਂ ਹੀ ਅੱਖਾਂ ਦਿਖਦੀਆਂ, ਠੀਕ ਹੈ। ਤੇਰੀ ਮੂਰਤੀ ਕੋਈ ਨਹੀਂ ਹੈ, ਜਦ ਤੂੰ ਸਾਰਿਆਂ 'ਚ ਬੈਠਾ ਹੁੰਦਾ ਸਾਰਿਆਂ ਦੀਆਂ ਮੂਰਤੀਆਂ, ਤੂੰ ਸਰ ਬੈਠਾ ਹੁੰਦਾ ਸਾਰੀਆਂ ਤੇਰੀਆਂ ਹੀ ਮੂਰਤੀਆਂ ਹੈ। ਤੇਰਾ ਪੈਰ ਕੋਈ ਨਹੀਂ ਹੈ, ਜਦ ਤੂੰ ਸਾਰਿਆਂ ਵਿੱਚ ਬੈਠਾ ਹੁੰਦਾ ਸਾਰੇ ਪੈਰ ਤੇਰੇ ਹੀ ਹੈ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਮਹਾਰਾਜ ਨੱਕ ਤੇਰਾ ਕੋਈ ਨਹੀਂ ਹੈ, ਪਰ ਜਦ ਤੂੰ ਸਾਰਿਆਂ ਵਿੱਚ ਬੈਠਾ ਹੁੰਦਾ ਸਾਰੇ ਨੱਕ ਤੇਰੇ ਹੀ ਹੈ। ਹੈਰਾਨੀ ਹੁੰਦੀ ਕਿਤੇ ਤੂੰ ਕੁਛ ਵੀ ਨਹੀਂ ਹੈ, ਕਿਤੇ ਬਹੁਤ ਕੁਛ ਹੈ। ਇਸ ਤੇਰੇ ਚਰਿੱਤਰ ਨੇ ਮੈਨੂੰ ਮੋਹ ਲਿਆ, ਠੀਕ ਹੈ। ਤਾਂ ਸਤਿਗੁਰੂ ਇਸ ਤਰ੍ਹਾਂ ਸਮਝਾਉਂਦੇ ਨੇ, ਸਹਿਸ ਪਦ ਬਿਮਲ।
ਸਹਿਸ ਪਦ ਬਿਮਲ।
ਨਨ ਏਕ ਪਦ।
ਨਨ ਏਕ ਪਦ।
ਗੰਧ ਬਿਨ।
ਗੰਧ ਬਿਨ।
ਸਹਿਸ ਤਵ ਗੰਧ।
ਸਹਿਸ ਤਵ ਗੰਧ।
ਇਵ ਚਲਤ ਮੋਹੀ।
ਇਵ ਚਲਤ ਮੋਹੀ।
ਹੁਣ ਇੱਕ ਵਾਰੀ ਦੇ ਅਰਥ ਪੜ੍ਹ ਲਈਏ। ਨਾਨ ਸਹਿਸ ਤਵ ਨੈਣ, ਤੇਰੀਆਂ ਹਜ਼ਾਰਾਂ ਹੀ ਅੱਖਾਂ ਏ। ਨਨ ਨੈਣ ਹੈ ਤੋਹੇ ਕੋ, ਤੇਰੀ ਕੋਈ ਅੱਖ ਵੀ ਨਹੀਂ ਹੈ। ਸਹਿਸ ਮੂਰਤ, ਹਜ਼ਾਰਾਂ ਮੂਰਤੀਆਂ ਤੇਰੀਆਂ ਏ। ਨਨਾ ਏਕ ਤੋਹੀ, ਪਰ ਤੇਰੀ ਮੂਰਤੀ ਵੀ ਕੋਈ ਨਹੀਂ ਹੈ, ਤੂੰ ਨਿਰਾਕਾਰ ਹੈ। ਸਹਿਸ ਪਦ ਬਿਮਲ, ਤੇਰੇ ਪੈਰ ਬਿਨਾਂ ਮੈਲ ਤੋਂ ਹਜ਼ਾਰਾਂ ਹੀ ਨੇ। ਨਨ ਏਕ ਪਦ, ਪਰ ਕੋਈ ਪੈਰ ਵੀ ਨਹੀਂ ਹੈ। ਪਦ ਤੋਂ ਭਾਵ ਪੈਰ। ਤੋ ਫਿਰ ਅਗਲੀ ਗੱਲ ਕਹਿੰਦੇ ਨੇ, ਗੰਧ ਬਿਨ, ਤੂੰ ਨੱਕ ਤੋਂ ਬਿਨਾਂ ਤੇਰਾ ਨੱਕ ਕੋਈ ਨਹੀਂ। ਸਹਿਸ ਤਵ ਗੰਧ, ਫਿਰ ਤੇਰੇ ਹਜ਼ਾਰਾਂ ਹੀ ਨੱਕ ਹੈ। ਇਵ ਚਲਤ ਮੋਹੀ। ਇਵ ਚਲਤ ਮੋਹੀ।
ਇਵ ਚਲਤ ਮੋਹੀ।
ਇਹ ਚਲਤ ਪਾਠ ਹੈ ਉਹਦਾ, ਚਲਤ ਪੜ੍ਹਦੇ ਅਸੀਂ ਆਮ। ਚਲਤ ਹੁੰਦਾ ਚਰਿੱਤਰ, ਮੋਹੀ ਦਾ ਮਤਲਬ ਮੈਨੂੰ ਮੋਹ ਲਿਆ। ਮਹਾਰਾਜ ਜਿਸ ਵੇਲੇ ਤੂੰ ਇਕੱਲਾ ਹੀ ਹੁੰਦਾ, ਕੋਈ ਕੁਛ ਨਹੀਂ ਹੁੰਦਾ, ਉਸ ਵੇਲੇ ਤੇਰਾ ਕੋਈ ਨੈਣ ਹੈ ਨਹੀਂ, ਤੇਰੀ ਕੋਈ ਅੱਖ ਨਹੀਂ। ਪਰ ਜਦ ਤੂੰ ਸ੍ਰਿਸ਼ਟੀ ਬਣਾਈ, ਸਾਰਿਆਂ 'ਚ ਬੈਠ ਗਿਆ, ਹਜ਼ਾਰਾਂ ਅੱਖਾਂ ਤੇਰੀਆਂ।
ਤੇਰੀ ਮੂਰਤੀ ਕੋਈ ਨਹੀਂ, ਜਿੰਨੀਆਂ ਮੂਰਤੀਆਂ ਬਣਾਈਆਂ ਉਹਨਾਂ 'ਚ ਬੈਠ ਗਿਆ, ਸਾਰੀਆਂ ਤੇਰੀਆਂ। ਤੇਰਾ ਪੈਰ ਕੋਈ ਨਹੀਂ, ਜਿਨ੍ਹਾਂ 'ਚ ਤੂੰ ਬੈਠਾ ਸਾਰਿਆਂ 'ਚ, ਜਿੰਨੇ ਪੈਰ ਸਾਰੇ ਤੇਰੇ। ਨੱਕ ਤੇਰਾ ਕੋਈ ਨਹੀਂ, ਜਦ ਤੂੰ ਸਾਰਿਆਂ 'ਚ ਬੈਠਾ ਹੁੰਦਾ ਸਾਰੇ ਨੱਕ ਤੇਰੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਹਿੰਦੇ ਨੇ ਇਹ ਤੇਰੇ ਚਰਿੱਤਰ ਨੇ ਮੈਨੂੰ ਮੋਹ ਲਿਆ, ਮੈਂ ਮੋਹਿਆ ਗਿਆ। ਸਭ ਮਹਿ ਜੋਤ,
ਸਭ ਮਹਿ ਜੋਤ,
ਜੋਤ ਹੈ ਸੋਏ।
ਜੋਤ ਹੈ ਸੋਏ।
ਹੈ ਮਹਾਰਾਜ, ਸਾਰਿਆਂ ਵਿੱਚ ਤੇਰੀ ਜੋਤ ਹੈ, ਤੂੰ ਸਾਰਿਆਂ ਵਿੱਚ ਬੈਠਾ ਹੋਇਆ ਹੈ। ਤਿਸ ਦਾ ਚਾਨਣ, ਸਭ ਮਹਿ, ਚਾਨਣ ਹੋਏ।
ਤਿਸ ਦਾ ਚਾਨਣ, ਸਭ ਮਹਿ ਚਾਨਣ ਹੋਏ।
ਗੁਰ ਸਾਖੀ, ਗੁਰ ਸਾਖੀ ਦਾ ਅਰਥ ਹੁੰਦਾ ਗੁਰੂ ਦੀ ਸਿੱਖਿਆ।
ਗੁਰ ਸਾਖੀ।
ਜਦੋਂ ਗੁਰੂ ਦੇ ਦੱਸੇ ਰਸਤੇ ਤੇ ਅਸੀਂ ਚੱਲਾਂਗੇ, ਜੋਤ ਪ੍ਰਗਟ ਹੋਏ।
ਜੋਤ ਪ੍ਰਗਟ ਹੋਏ।
ਜਿਹੜੀ ਤੇਰੀ ਜੋਤ ਸਾਡੇ ਅੰਦਰ ਹੈ ਉਹ ਪ੍ਰਗਟ ਹੋ ਜਾਂਦੀ ਜਦੋਂ ਅਸੀਂ ਗੁਰੂ ਦੇ ਦੱਸੇ ਰਸਤੇ ਤੇ ਚੱਲਦੇ ਹਾਂ। ਜੋ ਤਿਸ ਭਾਵੈ, ਸੋ ਆਰਤੀ ਹੋਏ।
ਜੋ ਤਿਸ ਭਾਵੈ, ਸੋ ਆਰਤੀ ਹੋਏ।
ਇਹਨੂੰ ਕਹਿੰਦਾ ਸੋ, ਸੋ ਨਹੀਂ ਕਹਿਣਾ, ਹੋੜਾ ਲੱਗ ਜਾਂਦਾ। ਔਂਕੜ ਦੀ ਮਾਤਰਾ ਛੋਟੀ ਹੁੰਦੀ, ਸਿਹਾਰੀ ਦੀ ਮਾਤਰਾ ਛੋਟੀ ਹੁੰਦੀ, ਬਾਕੀ ਸਾਰੀਆਂ ਮਾਤਰਾ ਦੀਰਘ ਭਾਵ ਵੱਡੀਆਂ ਹੁੰਦੀਆਂ। ਇਹ ਦੋਨੇ ਮਾਤਰਾ ਛੋਟੀਆਂ ਲਘੂ ਹੈ, ਔਂਕੜ ਨਾਲੇ ਸਿਹਾਰੀ। ਸੋ ਇਹਨੂੰ ਕਹਿਣਾ ਸੋ, ਸੋ ਆਰਤੀ ਹੋਏ।
ਸੋ ਆਰਤੀ ਹੋਏ।
ਠੀਕ ਹੈ ਨਾ? ਜੋ ਤਿਸ ਭਾਵੈ ਸੋ ਆਰਤੀ ਹੋਏ।
ਭਾਵੈ ਸੋ ਆਰਤੀ ਹੋਏ।
ਹਰ ਚਰਨ ਕਵਲ, ਮਕਰੰਦ, ਲੋਭਿਤ ਮਨੋ, ਅਨ ਦਿਨੋ, ਮੋਹਿ ਆਹੀ ਪਿਆਸਾ।
ਹਰ ਚਰਨ ਕਵਲ, ਮਕਰੰਦ, ਲੋਭਿਤ ਮਨੋ, ਅਨੁਦਿਨੋ, ਮੋਹਿ ਆਹੀ ਪਿਆਸਾ।
ਕਿਰਪਾ ਜਲ ਦੇ, ਨਾਨਕ ਸਾਰਿੰਗ ਕਉ।
ਕਿਰਪਾ ਜਲ ਦੇ, ਨਾਨਕ ਸਾਰਿੰਗ ਕਉ।
ਹੋਏ ਜਾਤੇ, ਤੇਰੇ ਨਾਏ ਵਾਸਾ।
ਹੋਏ ਜਾਤੇ, ਤੇਰੇ ਨਾਏ ਵਾਸਾ।
ਠੀਕ ਹੈ। ਸੋ ਇਹ ਸ਼ਬਦ ਅਸੀਂ ਥੋੜ੍ਹੇ ਥੋੜ੍ਹੇ ਅਰਥ, ਜ਼ਿਆਦਾ ਨਹੀਂ ਗਹਿਰਾਈ ਨਾਲ ਕੀਤੇ, ਥੋੜ੍ਹੇ ਜਿਹੇ ਅਰਥ ਸਮਝੇ, ਨਾਲ ਇਸ ਸ਼ਬਦ ਨੂੰ ਪੜ੍ਹਿਆ ਅਸੀਂ। ਇਹ ਸੋਹਲਾ ਰਾਗ ਦੇ ਵਿੱਚ, ਸੋਹਲੇ ਦੀ ਬਾਣੀ ਦੇ ਵਿੱਚ ਧਨਾਸਰੀ ਰਾਗ ਦਾ ਸਤਿਗੁਰੂ ਜੀ ਦਾ ਸ਼ਬਦ ਹੈ। ਉਂਝ ਧਨਾਸਰੀ ਰਾਗ 'ਚ ਵੀ ਸ਼ਬਦ ਆਉਣਾ ਹੈ, ਜਦੋਂ ਅਸੀਂ ਧਨਾਸਰੀ ਰਾਗ ਪੜ੍ਹਾਂਗੇ ਨਾ ਤਾਂ ਉਹਦੇ ਵਿੱਚ ਵੀ ਸ਼ਬਦ ਆਉਣਾ ਹੈ। ਠੀਕ ਹੈ। ਇਸ ਤਰ੍ਹਾਂ ਇਸ ਪਾਠ ਨੂੰ ਪੜ੍ਹਿਆ ਕਰਨਾ ਔਰ ਸਮਝਿਆ ਕਰਨਾ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।